ਖਾਲਸਾ ਦਾ ਬਿਆਨ ਆਇਆ ਹੈ ਵੀ ਅਸੀਂ ਖਾਲਿਸਤਾਨ ਦੀ ਮੰਗ ਨਹੀਂ ਕਰਦੇ, ਵੀ ਕੀ ਉਸ ਇਸ਼ੂ ਤੇ ਜਿਹੜੀਆਂ ਦੂਜੀਆਂ ਧਿਰਾਂ ਸਹਿਮਤ ਨਹੀਂ ਹੋ ਰਹੀਆਂ, ਕਿਉਂ?
ਉਹ ਤਾਂ ਜੀ ਉਹਦੀ ਮਰਜ਼ੀ ਹੈ ਤੇ ਉਹ ਤਾਂ ਪਾਰਲੀਮੈਂਟ ਦੇ ਵਿੱਚ ਵੀ ਨਹੀਂ ਅਜੇ ਤੱਕ ਬੋਲਿਆ ਹੈਗਾ।
ਜੀ।
ਉਹ ਤਾਂ ਪਾਰਲੀਮੈਂਟ 'ਚ ਕਹਿਣਾ ਚਾਹੀਦਾ ਕਿ ਅਸੀਂ ਖਾਲਿਸਤਾਨ ਦੀ ਧਿਰ ਨਹੀਂ ਹੈ ਤੇ
ਉਹਨਾਂ ਨੇ ਇੱਕ ਗੱਲ ਹੋਰ ਕਹੀ ਹੈ, ਕਹਿੰਦੇ ਵੀ ਮੇਰੇ ਮਾਤਾ ਵੀ ਇਸ਼ੂ ਉਠਾਉਂਦੇ ਰਹੇ ਆ, ਪਰ ਜਿਹੜੀਆਂ ਉਹਨਾਂ ਦੀਆਂ ਪ੍ਰੋਸੀਡਿੰਗ ਸੀਗੀਆਂ ਉਹ ਵਿੱਚ ਨੋਟ ਨਹੀਂ ਕੀਤੀਆਂ ਜਾਂਦੀਆਂ ਸੀ ਤੇ ਮੈਨੂੰ ਵੀ ਬੋਲਣ ਦਾ ਸਮਾਂ ਨਹੀਂ ਦਿੱਤਾ ਜਾਂਦਾ।
ਨਹੀਂ, ਜੇ ਤੁਸੀਂ ਪਾਰਲੀਮੈਂਟ ਦੀ ਰੂਲ ਬੁੱਕ ਨਹੀਂ ਪੜ੍ਹੋਗੇ ਤੇ ਇਹ ਨਹੀਂ ਦੱਸੋਗੇ ਕਿ ਕਿਹੜੇ ਰੂਲ ਥੱਲੇ ਮੈਂ ਬੋਲਣਾ ਚਾਹੁੰਦਾ ਤਾਂ ਫਿਰ ਕੌਣ ਤੁਹਾਨੂੰ ਬੋਲਣ ਦਊਗਾ?
ਤਰਨ ਤਾਰਨ ਦਾ ਇਲੈਕਸ਼ਨ ਹੋ ਕੇ ਹਟਿਆ ਜੀ, ਉੱਥੇ ਦੇ ਰਿਜ਼ਲਟ ਦੇ ਉੱਤੇ ਕੀ ਪ੍ਰਤੀਕਰਮ ਹੈ ਜੀ ਅੰਮ੍ਰਿਤਸਰ ਅਕਾਲੀ ਦਲ ਦਾ?
ਹਾਂਜੀ। ਸਾਡਾ ਰਿਜ਼ਲਟ ਤਾਂ ਜੀ ਬਹੁਤ ਅੱਛਾ ਰਿਹਾ, ਪਰ ਜੇ ਅਕਾਲੀ ਔਰ ਪੰਥ ਦਾ ਸਮਝੌਤਾ ਹੋ ਜਾਂਦਾ ਤਾਂ ਆਪਾਂ ਇਹ ਸੀਟ ਜਿੱਤ ਸਕਦੇ ਸੀਗੇ।
ਜੀ
ਤੇ ਦੂਸਰੀ ਗੱਲ ਹੈ ਕਿ ਜਿਹੜੇ ਸਾਡੇ ਸਾਥੀ ਸੀਗੇ ਉਹਨਾਂ ਨੇ ਦੁਬਾਰਾ ਦੁਬਾਰਾ ਕਹਿੰਦੇ ਗਏ ਕਿ ਇਹ ਕੈਂਡੀਡੇਟ ਹੈਗਾ ਇਹ
ਜੀ, ਵਾਰਸ ਪੰਜਾਬ।
ਵਾਰਸ ਪੰਜਾਬ ਦਾ, ਤੇ ਇਹ ਨਹੀਂ ਕਿਹਾ ਕਿ ਇਹ ਸਾਂਝਾ ਕੈਂਡੀਡੇਟ ਹੈ। ਇਹਦੇ ਕਰਕੇ ਵੋਟ ਬਹੁਤ ਟੁੱਟ ਗਈ ਤੇ ਉਹਨਾਂ ਨੂੰ ਇਹ ਨਾਲ ਚੱਲਣਾ ਚਾਹੀਦਾ ਸੀ। ਜਦੋਂ ਸਮਝੌਤਾ ਹੋ ਜੇ ਫਿਰ ਪਾਰਟਨਰ ਨਾਲ ਚੱਲਦੇ ਹੈ, ਉਹ ਨਾਲ ਨਹੀਂ ਚੱਲੇ। ਉਹਨਾਂ ਨੇ ਆਪਣੀ ਖੇਡ ਉੱਥੇ ਖੇਡੀ ਹੈ ਕਿ ਇਹ ਸਾਡਾ ਕੈਂਡੀਡੇਟ ਹੈ, ਜਦ ਕਿ ਨਹੀਂ ਸੀਗਾ।
ਇਹ ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਸੀਗਾ ਜੀ ਜਾਂ ਨਹੀਂ?
ਹਾਂਜੀ,
ਮਨਦੀਪ ਨੂੰ ਤੁਹਾਡਾ ਆਸ਼ੀਰਵਾਦ ਹੈ ਸੀ, ਸਪੋਰਟ ਹੈ ਸੀ ਜਾਂ ਨਹੀਂ ਸੀ ਸਿਲੈਕਸ਼ਨ ਤੇ?
ਉਹ ਤਾਂ ਸਾਡਾ ਕੈਂਡੀਡੇਟ ਸੀ ਜੀ।
ਅੱਛਾ ਜੀ।
ਹਾਂਜੀ,
ਮਨਦੀਪ ਸਿੰਘ ਨੇ ਕਿਹਾ ਵੀ ਉਹ ਕਹਿੰਦਾ ਵੀ ਅਕਾਲੀ ਜੇ ਮੈਂ ਨਾ ਉੱਠਦਾ ਤਾਂ ਖੜਾ ਹੁੰਦਾ ਤਾਂ ਅਕਾਲੀ ਦਲ ਜਿੱਤ ਜਾਂਦਾ, ਸ਼੍ਰੋਮਣੀ ਅਕਾਲੀ ਦਲ ਬਾਦਲ।
ਅਕਾਲੀ ਦਲ ਨੇ ਜਿੱਤ ਜਾਣਾ ਸੀ।
ਜਿਹੜਾ ਚੰਗਾ ਮੱਲ ਹੁੰਦਾ ਉਹ ਕਹਿੰਦਾ ਤਾਂ ਹੀ ਹੈ।
ਅੱਛਾ ਮਾਨ ਸਾਹਿਬ, ਜਿਸ ਤਰ੍ਹਾਂ ਹੁਣ 27 ਦੀ ਇਲੈਕਸ਼ਨ ਆ ਰਹੀ ਹੈਗੀ ਹੈ, 27 ਦੀ ਇਲੈਕਸ਼ਨ ਆ ਰਹੀ ਹੈ, ਤੁਸੀਂ ਕਹਿ ਰਹੇ ਹੋ ਵੀ ਅਕਾਲੀ ਦਲ ਨੂੰ ਸਾਰਿਆਂ ਨੂੰ ਇਕਜੁੱਟ ਹੋਣਾ ਪਊਗਾ ਤਾਂ ਜਾ ਕੇ ਆਪਾਂ 27 ਦੀ ਫਤਿਹ ਪਾਵਾਂਗੇ, ਇਲੈਕਸ਼ਨ ਜਿੱਤਾਂਗੇ। ਇਸ ਨੂੰ ਫਿਰ ਕਿਸ ਤਰ੍ਹਾਂ ਤੁਸੀਂ ਇਕੱਠੇ ਕਰੋਗੇ ਸਾਰਿਆਂ ਨੂੰ?
ਹਾਂਜੀ, ਜੇ ਇਹ ਨਾ ਆਪਾਂ ਕਰੀਏ ਕਿ ਜੀ ਇਹ ਤਾਂ ਬੀਜੇਪੀ ਵਾਲੇ ਹੈਗੇ ਹੈ, ਇਹਨਾਂ ਨੇ ਪਹਿਲਾਂ ਕਾਂਗਰਸ ਨਾਲ ਸਮਝੌਤਾ ਕੀਤਾ ਹੋਇਆ, ਇਹ ਖਾਲਿਸਤਾਨੀ ਹੈ, ਇਹ ਸਾਰੀਆਂ ਚੀਜ਼ਾਂ ਛੱਡ ਕੇ ਜੇ ਬੈਠ ਕੇ ਸਮਝੌਤਾ ਹੋ ਜੇ ਤਾਂ ਬਹੁਤ ਵਧੀਆ ਗੱਲ ਹੋਊਗੀ।
ਮਾਨ ਸਾਹਿਬ, ਥੋੜ੍ਹੀ ਜਿਹੀ ਸਪਸ਼ਟੀ ਕਰਨੀ ਹੈ ਕਿ ਦੋਨੋਂ ਨੈਸ਼ਨਲ ਪਾਰਟੀਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ, ਬੀਜੇਪੀ ਦੀ ਵੀ ਹੋ ਗਈ, ਕਾਂਗਰਸ ਪਾਰਟੀ ਦੀ ਵੀ।
ਹਾਂਜੀ ਹਾਂਜੀ,
ਇਹਨਾਂ ਹਾਲਾਤਾਂ ਦੇ ਵਿੱਚ ਜਿਹੜੀਆਂ ਪੰਥਕ ਧਿਰਾਂ ਹੈ, ਚਾਹੇ ਉਹ ਅਕਾਲੀ ਦਲ ਰਵਾਇਤੀ ਲਾ ਲਓ, ਚਾਹੇ ਉਹ ਖਾੜਕੂ ਲਾ ਲਓ, ਕੀ ਇਹ ਨਹੀਂ ਲੱਗਦਾ ਵੀ ਇਸ ਵੇਲੇ ਜਿਹੜਾ ਫੈਡਰਲਿਜ਼ਮ ਦਾ ਉਭਾਰ ਹੈ, ਜੇ ਸਾਰੇ ਇਕੱਠੇ ਹੋ ਜਾਣ ਤਾਂ ਪੰਜਾਬ 'ਚ ਬਹੁਤ ਵੱਡੀ ਤਾਕਤ ਮਿਲ ਸਕਦੀ ਉਹਨੂੰ? ਤੁਸੀਂ ਕੀ ਕਹੋ?
ਮਿਲ ਸਕਦੀ ਹੈ ਜੀ, ਮੈਂ ਤਾਂ ਕਹਿਤਾ।
ਇਹਦਾ ਮਤਲਬ ਹੈ ਵੀ ਸਾਰੀਆਂ ਪੰਥਕ ਧਿਰਾਂ ਜਿਹੜੇ ਰਵਾਇਤੀ ਵਗੈਰਾ ਸਭ ਦਾ ਇਕੱਠ ਹੋਣਾ ਚਾਹੀਦਾ।
ਹਾਂਜੀ,
ਤੇ ਸੰਭਾਵਨਾ ਇਕੱਠੇ ਹੋਣ ਦੀ ਹੈਗੀ ਹੈ ਜੀ?
ਹੁਣ ਜੇ ਰਾਜ ਕਰਨਾ ਤਾਂ ਸੰਭਾਵਨਾ ਪੈਦਾ ਹੋ ਜੂਗੀ।
ਕੀ ਮਾਨ ਸਾਹਿਬ, ਸੁਖਬੀਰ ਬਾਦਲ ਨਾਲ ਫਿਰ ਇਹ ਨੇੜਤਾ ਹੋ ਸਕਦੀ ਹੈ ਜੀ? ਫਿਰ ਬਤੌਰ ਜੇ ਆਪਾਂ ਇਹ ਪੰਥਕ ਕਰੀਏ ਏਕਤਾ, ਤਾਂ ਫਿਰ ਕੀ ਸੁਖਬੀਰ ਬਾਦਲ ਨੂੰ ਸਾਰੀਆਂ ਧਿਰਾਂ ਮੰਨ ਲੈਣਗੀਆਂ ਜੀ?
ਜੇ ਕੋਈ ਸ਼ਰਤਾਂ
ਹਾਂ, ਸੁਖਬੀਰ ਸਿੰਘ ਦੀ ਹੁਣ ਦਾੜ੍ਹੀ ਪੂਰੀ ਹੈ, ਢਿੱਡ ਵੱਡਾ ਮੋਟਾ ਹੋਇਆ ਹੋਇਆ ਹੈ, ਤਾਂ ਐਕਸੈਪਟੇਬਲ ਹੀ ਹੋਊਗਾ। He looks like Akali.
ਸਿੱਖਾਂ ਦਾ ਇਕੱਠ ਤਾਂ ਹੋਣਾ ਜ਼ਰੂਰੀ ਹੈ ਨਾ,
ਠੀਕ ਹੈ ਜੀ, ਓਕੇ।
ਬਿਲਕੁਲ।
ਕਿਉਂਕਿ ਇੱਕ ਹੋ ਗਿਆ ਨਾ, ਸਿੱਖਾਂ ਦਾ ਇਕੱਠ ਹੋਣਾ ਜ਼ਰੂਰੀ ਹੈ, ਸਿੱਖ ਸਿੱਖ।
ਓਕੇ ਜੀ, ਓਕੇ।